ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਚਾਰ ਮਈ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਅੱਜ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸਵਾ ਸੱਤ ਦਾ ਟਾਈਮ ਹੋ ਰਿਹਾ, ਚਾਰ ਮਈ ਦੀ ਅੱਜ ਸਵੇਰ ਹੈ। ਜਿਵੇਂ ਕਿ ਸਾਨੂੰ ਕੱਲ੍ਹ ਰਾਤ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਦਿੱਤੀ ਸੀ, ਲਿਖਤੀ ਪੋਸਟ ਪਾ ਕੇ ਵੀ ਤੁਹਾਨੂੰ ਅਪਡੇਟ ਕਰਤਾ ਸੀ ਕਿ ਲਹਿੰਦੇ ਵਾਲੇ ਪਾਸਿਓਂ ਠੰਡੀ ਹਨੇਰੀ ਦੇ ਨਾਲ ਜਿਹੜੇ ਆ ਗਰਜ ਚਮਕ ਨਾਲ ਮੀਂਹ ਜਿਹੜੇ ਆ ਦਸ ਕੁ ਦਿਨ ਜਾ ਰਹੇ ਨੇ। ਕੱਲ੍ਹ ਵੈਸੇ ਦਿਨ ਠੀਕ ਠਾਕ ਰਿਹਾ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗੀ। ਦੇਰ ਸ਼ਾਮ ਜਿਹੜਾ ਆ ਰਾਜਸਥਾਨ ਦੇ ਵਿੱਚ ਸਿਸਟਮ ਐਕਟੀਵੇਟ ਹੋ ਚੁੱਕਾ ਸੀ, ਜਿਹੜਾ ਕਿ ਹਰ ਰਾਜਸਥਾਨ ਅਤੇ ਹਰਿਆਣਾ ਦੇ ਖੇਤਰਾਂ ਦੇ ਵਿੱਚ, ਦਿੱਲੀ, ਗੁਰੂਗ੍ਰਾਮ, ਨੋਇਡਾ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਗੜੇਮਾਰ ਕਰ ਗਿਆ। ਲਹਿੰਦੇ ਵਾਲੇ ਪਾਸਿਓਂ ਫਿਰ ਬੱਦਲ ਬਣਿਆ ਸ਼ਾਮ ਨੂੰ, ਜਿਹੜਾ ਕਿ ਅੱਗੇ ਵਾਧਾ ਹੋਇਆ, ਅੱਧੀ ਰਾਤ ਤੋਂ ਬਾਅਦ ਚੜ੍ਹਦੇ ਪੰਜਾਬ ਦੇ ਵਿੱਚ ਐਂਟਰ ਕਰ ਗਿਆ ਸੀ ਔਰ ਦੂਜੇ ਪਾਸੇ ਰਾਜਸਥਾਨ ਵਾਲਾ ਬੱਦਲ ਵੀ ਜਿਹੜਾ ਫੈਲ ਰਿਹਾ ਸੀ, ਉਹਦੇ ਵੀ ਪ੍ਰਭਾਵ ਹੇਠ ਜਿਹੜੇ ਪੰਜਾਬ ਦੇ ਕੁਝ ਖੇਤਰ ਆਏ ਸੀ। ਸੋ ਇਹ ਤਗੜਾ ਹਨੇਰ ਝੱਖੜ, ਜਿਵੇਂ ਕਿ ਸਾਨੂੰ ਕੱਲ੍ਹ ਹੀ ਇਹ ਅਪਡੇਟ ਪਾਤੀ ਸੀ ਕਿ ਤਗੜਾ ਹਨੇਰ ਝੱਖੜ ਚੱਲਣ ਦੇ ਆਸਾਰ ਘੱਟ ਨੇ, ਕਿਉਂਕਿ ਇਹ ਬੱਦਲ ਰਾਤ ਨੂੰ ਬਣਿਆ, ਜੇਕਰ ਦਿਨੇ ਬਣਦਾ ਫਿਰ ਇਹ ਖੜਕਾ ਦੜਕਾ ਜ਼ਰੂਰ ਕਰਦਾ। ਅਤੇ ਜਿਹੜਾ ਚੜ੍ਹਦੇ ਵੱਲ ਨੂੰ ਐਂਟਰ ਕਰਦਾ ਹੋਇਆ, ਯਾਨੀ ਕਿ ਬਾਰਡਰ ਏਰੀਆ ਦੇ ਵਿੱਚ ਮਾਲਵੇ ਦੇ, ਖਾਸ ਕਰ ਫਾਜ਼ਿਲਕਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ ਔਰ ਅੱਗੇ ਇੱਕ ਪੱਟੀ ਦੀ ਤਰ੍ਹਾਂ ਵਾਧਾ ਹੋਇਆ, ਇਹ ਸਿਸਟਮ ਕਾਰਵਾਈਆਂ ਕਰਕੇ ਗਿਆ, ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਹੋਏ ਨੇ। ਔਰ ਦੂਜੇ ਪਾਸੇ ਜੀ ਅੱਧੀ ਰਾਤ ਤੋਂ ਬਾਅਦ ਸ਼੍ਰੀ ਗੰਗਾ ਨਗਰ ਲਾਗੇ ਜਿਹੜਾ ਬੱਦਲ ਬਣਿਆ ਸੀ, ਉਹਦਾ ਵੀ ਫੈਲਾਅ ਅੱਗੇ ਹੋਇਆ ਅਤੇ ਖਾਸ ਕਰ ਨਰਮਾ ਬੈਲਟ, ਦੱਖਣੀ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾ ਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ ਔਰ ਦੂਸਰੇ ਪਾਸੇ ਜੀ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਅਬੋਹਰ, ਇਹਨਾਂ ਭਾਗਾਂ ਦੇ ਵਿੱਚ ਇਹ ਵਾਲਾ ਬੱਦਲ ਵੀ ਕਾਰਵਾਈਆਂ ਕਰ ਗਿਆ, ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾ ਕੇ ਗਿਆ ਜੀ। ਸੋ ਅੱਜ ਸਵੇਰ ਵੇਲੇ ਯਾਨੀ ਕਿ ਤਿੰਨ ਚਾਰ ਵਜੇ ਤੋਂ ਬਾਅਦ ਇਹ ਬੱਦਲ ਅੱਗੇ ਵਾਧਾ ਹੋਇਆ, ਸੰਗਰੂਰ, ਮਲੇਰਕੋਟਲਾ, ਨਾਭਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ ਔਰ ਪਟਿਆਲੇ ਦੇ ਨਾਲ ਲੱਗਦੇ ਖੇਤਰ, ਲੁਧਿਆਣਾ ਦੇ ਕੁਝ ਪੂਰਬੀ ਖੇਤਰ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਡੇਰਾਬੱਸੀ, ਇਹਨਾਂ ਭਾਗਾਂ ਦੇ ਵਿੱਚ ਕਾਰਵਾਈਆਂ ਦੇ ਰਿਹਾ। ਕਿਤੇ ਕਿਤੇ ਹਲਕੇ, ਕਿਤੇ ਦਰਮਿਆਨੇ ਵੀ, ਕਿਤੇ ਕਿਤੇ ਤਗੜੇ ਛਰਾਟੇ ਵੀ ਜਿਹੜੇ ਆ ਦਰਜ ਹੋਏ ਨੇ। ਸੋ ਇਸ ਵੇਲੇ ਵੀ ਜੀ ਚੰਡੀਗੜ੍ਹ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਰੋਪੜ, ਮੋਹਾਲੀ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਇਸ ਵੇਲੇ ਜਾਰੀ ਨੇ। ਸੋ ਇਹ ਸਿਲਸਿਲਾ ਚੱਲਦਾ ਰਹਿਣਾ ਜੀ ਅੱਜ, ਕਿਉਂਕਿ ਬੱਦਲ ਉੱਪਰ ਬਣ ਚੁੱਕਿਆ ਸਵੇਰ ਵੇਲੇ ਹੀ, ਇਸ ਲਈ ਧੁੱਪ ਨਹੀਂ ਲੱਗਣੀ। ਇਸ ਲਈ ਜਿਹੜਾ ਬਹੁਤਾ ਵੱਡਾ ਮੀਂਹ ਝੱਖੜ ਦਾ ਜਿਹੜਾ ਆਪਾਂ ਕਹਿ ਰਹੇ ਸੀ, ਉਹ ਅੱਜ ਦੁਪਹਿਰ ਤੋਂ ਬਾਅਦ ਵੀ ਚੱਲਣ ਦੇ ਆਸਾਰ ਘੱਟ ਨੇ। ਜੇਕਰ ਇਹ ਬੱਦਲ ਤੋਂ ਬਾਅਦ ਧੁੱਪ ਲੱਗ ਜਾਂਦੀ ਹੈ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਤਿੰਨ ਚਾਰ ਘੰਟੇ ਬਹੁਤ ਹੁੰਦੇ ਨੇ। ਜੇਕਰ ਧੁੱਪ ਲੱਗ ਗਈ ਤਾਂ ਦੁਪਹਿਰ ਤੋਂ ਬਾਅਦ ਫਿਰ ਤਗੜਾ ਹਨੇਰ ਝੱਖੜ ਚੱਲਣ ਦੇ ਆਸਾਰ ਹੋਣਗੇ। ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਹਨੇਰੀ ਜਿਹੜੀ ਆ ਕੂਚ ਕਰੇਗੀ, ਪਰ ਹੁਣ ਆਸਾਰ ਜਿਹੜੇ ਆ ਘਟਦੇ ਜਾਪ ਰਹੇ ਨੇ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਛਰਾਟੇ ਤੇਜ਼ ਵੀ ਹੋ ਸਕਦੇ ਨੇ। ਇਹ ਸਿਲਸਿਲਾ ਸ਼ਾਮ ਤੱਕ ਇਸੇ ਤਰ੍ਹਾਂ ਚੱਲਦਾ ਰਹਿੰਦਾ ਜਾਪ ਰਿਹਾ, ਜੇਕਰ ਧੁੱਪ ਨਾ ਲੱਗੀ ਫਿਰ। ਦੂਜੇ ਪਾਸੇ ਜੀ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਜਿਹੜਾ ਬੱਦਲ ਬਣਿਆ ਹੋਇਆ, ਜਿਹੜਾ ਕਿ ਕਾਰਵਾਈਆਂ ਦੇ ਰਿਹਾ, ਕਿਤੇ ਕਿਤੇ ਹਲਕੇ, ਕਿਤੇ ਦਰਮਿਆਨੇ ਛਰਾਟੇ। ਸੌਣ ਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਦਿਨ ਦੇ ਵਿੱਚ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਹੋਣਗੇ। ਹਰਿਆਣੇ ਦੇ ਵਿੱਚ ਵੀ ਮੀਂਹ ਕੱਲ੍ਹ ਤੋਂ ਜਿਹੜੇ ਆ ਜਾਰੀ ਸੀਗੇ ਜੀ। ਕੱਲ੍ਹ ਦੇਰ ਸ਼ਾਮ ਤੋਂ ਦੇਰ ਰਾਤ ਤੱਕ ਮੀਂਹ ਜਿਹੜੇ ਆ ਦਰਜ ਹੋਏ ਸੀ, ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ। ਅੱਜ ਵੀ ਹਲਕੇ ਟੁੱਟਵੇਂ ਛਰਾਟੇ ਲੱਗਣ ਦੇ ਆਸਾਰ ਹੋਣਗੇ, ਕਿਤੇ ਕਿਤੇ ਛਰਾਟੇ ਤੇਜ਼ ਵੀ ਹੋ ਸਕਦੇ ਨੇ, ਭਾਵੇਂ ਉਹ ਦੱਖਣੀ ਜ਼ਿਲ੍ਹੇ ਨੇ, ਭਾਵੇਂ ਉਹ ਉੱਤਰ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਹਰਿਆਣੇ ਦੇ, ਜਿਨ੍ਹਾਂ ਦੇ ਵਿੱਚ ਅੰਬਾਲਾ, ਕੁਰੂਕਸ਼ੇਤਰ, ਪਾਣੀਪਤ, ਸੋਨੀਪਤ, ਰੋਹਤਕ, ਜੀਂਦ, ਭਿਵਾਨੀ, ਸਰਸਾ, ਫਤਿਹਾਬਾਦ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਟਾਈਮ ਦੇ ਨਾਲ ਅੱਜ ਵੀ ਲੱਗਦੇ ਰਹਿਣਗੇ।
ਪੱਛਮੀ ਯੂਪੀ ਦੇ ਵਿੱਚ ਹਲਕੀ ਤੋਂ ਬੱਦ ਦਰਮਿਆਨੀ ਬੱਦਲਵਾਈ ਜਿਹੜੀ ਆ ਬਣੀ ਹੋਈ ਹੈ। ਜੇਕਰ ਬੱਦਲ ਅੱਗੇ ਫੈਲਦਾ ਤੇ ਪੱਛਮੀ ਯੂਪੀ ਦਾ ਵੀ ਨੰਬਰ ਅੱਜ ਲੱਗ ਸਕਦਾ। ਪਹਾੜਾਂ ਦੇ ਵਿੱਚ ਹਿਮਾਚਲ, ਉੱਤਰਾਖੰਡ, ਜੰਮੂ ਦੇ ਵਿੱਚ ਹੇਠਲੇ ਭਾਗਾਂ ਦੇ ਵਿੱਚ ਮੀਂਹ ਦਰਜ ਹੋਣਗੇ ਅਤੇ ਉੱਪਰਲੇ ਭਾਗਾਂ ਦੇ ਵਿੱਚ ਵੀ ਜਿਹੜੇ ਆ ਮੀਂਹ ਦੇ ਨਾਲ ਗੜੇਮਾਰੀ ਦੇ ਆਸਾਰ ਨੇ, ਪਰ ਹਾਲੇ ਅੱਜ ਘੱਟ ਨੇ। ਆਉਂਦੇ ਚੌਵੀ ਛੱਤੀ ਘੰਟਿਆਂ ਦੇ ਵਿੱਚ ਪਹਾੜਾਂ ਦੇ ਵਿੱਚ ਵੀ ਇਹ ਸਿਸਟਮ ਕਾਰਵਾਈਆਂ ਕਰੇਗਾ। ਸੋ ਇਹ ਸਾਰੀ ਅਪਡੇਟ ਇਹ ਹੈ ਕਿ ਜੇਕਰ ਧੁੱਪ ਲੱਗ ਜੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਜਿੱਥੇ ਕਿਤੇ ਧੁੱਪ ਲੱਗ ਜਾਂਦੀ ਹੈ ਦੁਪਹਿਰ ਤੱਕ ਅੱਜ ਅੱਜ ਦੀ ਆਪਾਂ ਗੱਲ ਕਰ ਰਹੇ ਹਾਂ, ਫਿਲਹਾਲ ਇਸ ਵੇਲੇ ਬੱਦਲ ਉੱਪਰਲੇ ਲੈਵਲ 'ਤੇ ਬਣਿਆ ਹੋਇਆ। ਜਿੱਥੇ ਧੁੱਪ ਲੱਗ ਜਾਂਦੀ ਹੈ ਉੱਥੇ ਦੁਪਹਿਰ ਤੋਂ ਬਾਅਦ ਗਰਜ ਚਮਕ ਦੇ ਨਾਲ ਹਨੇਰੀ ਦੇ ਆਸਾਰ ਨੇ, ਹਨੇਰ ਝੱਖੜ ਚੱਲਣ ਦੇ। ਜੇਕਰ ਧੁੱਪ ਨਹੀਂ ਲੱਗਦੀ, ਉੱਪਰ ਬੱਦਲ ਬਣ ਗਿਆ ਤੇ ਦੁਪਹਿਰ ਤੱਕ ਜੇਕਰ ਬੱਦਲ ਰਹਿੰਦਾ ਗਿਆਰਾਂ ਬਾਰਾਂ ਵਜੇ ਤੱਕ, ਫਿਰ ਹਨੇਰ ਝੱਖੜ ਵਾਲਾ ਕੰਮ ਡਾਊਨ ਪੈ ਜਾਣਾ, ਫਿਰ ਹਲਕੇ ਟੁੱਟਵੇਂ ਛਰਾਟੇ ਸ਼ਾਮ ਤੱਕ ਇਸੇ ਤਰ੍ਹਾਂ ਜਾਰੀ ਰਹਿ ਸਕਦੇ ਨੇ ਜੀ। ਸੋ ਜਿੱਥੇ ਜਿੱਥੇ ਮੀਂਹ ਲੱਗ ਚੁੱਕੇ ਨੇ, ਕਿਉਂਕਿ ਇਸ ਵੇਲੇ ਵੀ ਪੁਆਧ ਖੇਤਰ ਕਵਰ ਹੋ ਰਿਹਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਡੇਰਾਬੱਸੀ, ਯਮੁਨਾ ਨਗਰ ਦੇ ਖੇਤਰ, ਸਹਾਰਨਪੁਰ ਦੇ ਖੇਤਰ, ਇਹਨਾਂ ਭਾਗਾਂ ਦੇ ਵਿੱਚ ਬੱਦਲ ਐਕਟੀਵੇਟ ਹੈ ਅਤੇ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰਾਂ ਦੇ ਵਿੱਚ। ਸੋ ਜਿੱਥੇ ਜਿੱਥੇ ਮੀਂਹ ਦਰਜ ਹੋ ਰਹੇ ਨੇ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਤੁਹਾਡੇ ਹਨੇਰੀ ਕਿੰਨੀ ਸੀ ਰਾਤ ਅਤੇ ਅੱਜ ਸਵੇਰ ਵੇਲੇ ਕਿੰਨੇ ਮੀਂਹ ਲੱਗੇ ਨੇ, ਭਾਵੇਂ ਪੱਛਮੀ ਖੇਤਰਾਂ ਦੇ ਵਿੱਚ ਜਾਂ ਕੇਂਦਰੀ ਮਾਲਵਾ, ਅਤੇ ਕਮੈਂਟ ਦੇ ਵਿੱਚ ਆਪਣੀ ਜਾਣਕਾਰੀ ਜਿਹੜੀ ਹੈ ਸਾਂਝੀ ਕਰਕੇ ਜਾਣਾ ਜੀ। ਧੰਨਵਾਦ, ਸ਼ੁਕਰੀਆ। ਦੁਪਹਿਰ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅਗਲੀ ਅਪਡੇਟ ਦਿੱਤੀ ਜਾਵੇਗੀ। ਧੰਨਵਾਦ।